jai Shri Krishna. ਵਪਾਰ ਵਿੱਚ ਧੋਖਾ ਕਿਉਂ? ਜਦੋਂ ਤੁਸੀਂ ਆਪਣੇ ਜਿਹੜਾ ਵੀ ਸਮਾਨ ਵੇਚਦੇ ਹੋ, ਉਹਦੇ ਪੈਸੇ ਤੁਸੀਂ ਸਹੀ ਲੈ ਲੈਂਦੇ ਆ, ਫਿਰ ਉਹਦੇ ਵਿੱਚ ਮਿਲਾਵਟ ਕਿਉਂ ਕਰਦੇ ਆ? ਜ਼ਿਆਦਾਤਰ ਖਾਣ ਪੀਣ ਵਾਲੇ ਕੰਮਾਂ 'ਚ ਤੁਸੀਂ ਇਹ ਦੇਖੋ ਨਾ, ਇਹ ਪੈਸਾ ਜੋੜ ਕੇ ਆਪਾਂ ਨੂੰ ਕੀ ਮਿਲ ਜੂਗਾ? ਵੱਧ ਤੋਂ ਵੱਧ ਇੱਕ ਅੱਧਾ ਪਲਾਟ ਹੋਰ ਬਣਾ ਲਓਗੇ। ਕਿਸੇ ਦਾ ਧੀ ਪੁੱਤ ਬਿਮਾਰੀਆਂ ਨਾਲ ਮਰ ਗਿਆ ਤਾਂ ਉਹਦੇ ਜਿਹੜੀਆਂ ਬਦਦੁਆਵਾਂ ਵਾ ਉਹਨਾਂ ਦੇ ਮਾਂ ਪਿਓ ਦੀਆਂ, ਉਹ ਤੁਹਾਡੇ ਕਿੰਨੇ ਪਲਾਟ ਉਜਾੜ ਦਿੰਦੀ ਹੈ। ਇਸ ਕਰਕੇ ਵਪਾਰ ਨੂੰ ਸਹੀ ਦਿਸ਼ਾ ਵਿੱਚ ਕਰੋ। ਖਾਣ ਪੀਣ ਦੀਆਂ ਚੀਜ਼ਾਂ ਨੂੰ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਬਣਾਉਂਦੇ, ਜਿਹੜੇ ਲੋਕਾਂ ਦੀ ਜਾਨ ਦੇ ਨਾਲ ਰਿਲੇਟਿਡ ਆ, ਜਿਹਦੇ ਨਾਲ ਉਹਨਾਂ ਦਾ ਕੋਈ ਬਹੁਤ ਵੱਡਾ ਨੁਕਸਾਨ ਹੋ ਸਕਦਾ, ਉੱਥੇ ਤੁਸੀਂ ਆਪਣੀ ਕੀਮਤ ਵਧਾ ਲਓ, ਪਰ ਕਿਸੇ ਨਾਲ ਖਿਲਵਾੜ ਨਾ ਕਰੋ। ਇੱਕ ਅੱਧਾ ਪਲਾਟ ਘੱਟ ਬਣਾ ਲਿਓ, ਪਰ ਤੁਸੀਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਚੱਲਿਓ ਅਤੇ ਪਰਮਾਤਮਾ ਤੁਹਾਡਾ ਜ਼ਰੂਰ ਭਲਾ ਕਰਨਗੇ, ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜੂਗੀ। ਬਦਦੁਆਵਾਂ ਤੋਂ ਬਚੋ। ਰੱਬ ਭਲਾ ਕਰੇ, ਖੁਸ਼ ਰਹੋ।